ਤੁਸੀਂ ਦੇਖ ਰਹੇ ਹੋ TuhadiAwaz news ਤੇ ਮੈਂ ਆ ਤੁਹਾਡੇ ਨਾਲ ਪੱਤਰਕਾਰ ਕਿਰਨ ਸਤਾਰਾ, ਤੇ ਇਸ ਵਕਤ ਅਸੀਂ ਮੌਜੂਦ ਹਾਂ ਤਲਵੰਡੀ ਭਾਈ ਦੇ ਅ, ਥਾਣੇ ਦੇ ਵਿੱਚ, ਅ, ਜਿੱਥੇ ਕਿ ਅ, ਅ, ਜ਼ਿਲ੍ਹਾ ਪੁਲਿਸ ਨੂੰ ਅ, ਚੋਰੀ ਦੇ ਅ, ਜਿਹੜੇ ਮੋਟਰਸਾਈਕਲ ਜਿਹੜੇ ਆ ਉਹ ਵੱਡੀ ਅ, ਜਿਹੜੇ ਅ, ਤਾਦਾਦ ਦੇ ਵਿੱਚ ਉਹਨਾਂ ਨੇ ਇਹ ਬਰਾਮਦਗੀ ਕੀਤੀ ਆ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਅਸੀਂ ਚੋਰੀ ਦੇ ਜਿਹੜੇ ਉਹ ਵੀਹ ਮੋਟਰਸਾਈਕਲ ਜਿਹੜੇ ਆ ਉਹ ਵੱਖ-ਵੱਖ ਮਾਮਲਿਆਂ ਵਿੱਚ ਲੋੜੀਂਦੇ ਚੋਰਾਂ ਦੇ ਕੋਲੋਂ ਇਹ ਅ, ਫੜੇ ਗਏ ਨੇ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਅ, ਜਿਹੜੇ ਮੋਟਰਸਾਈਕਲ ਜਿਹੜੇ ਥਾਣੇ ਦੇ ਵਿੱਚ ਖੜੇ ਨੇ ਉਹਨਾਂ ਦੀ ਤਸਵੀਰ ਦਿਖਾ ਦਿੱਤੀ ਜਾਵੇ। ਔਰ ਇਸ ਥਾਣੇ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਸੋਮੀਆ ਮਿਸ਼ਰਾ ਜੀ ਉਹ ਵੀ ਇੱਥੇ ਪਹੁੰਚੇ ਨੇ ਔਰ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹਨਾਂ ਦਾ ਇਸ ਪ੍ਰਤੀ ਕੀ ਕਹਿਣਾ ਹੈ।
ਮੈਨੂੰ ਬਸ ਦੋ ਮਿੰਟ ਇੱਥੇ ਮੈਂ ਐਡਜਸਟ ਕਰਾ ਲਾਂ, ਹੈ ਨਾ? ਇੱਥੇ ਬੈਕਗ੍ਰਾਉਂਡ ਨਹੀਂ ਸਹੀ ਆ ਰਹੀ। ਬਹੁਤ ਵਧੀਆ ਕੰਮ ਕੀਤਾ ਹੈ। ਆ, ਇਹਨਾਂ ਨੇ ਚਾਰ ਚੋਰ ਪਕੜੇ ਹੈ ਜਿਹੜੇ ਨਾ ਸਿਰਫ ਫਿਰੋਜ਼ਪੁਰ ਦੇ ਵਿੱਚ ਬਸ ਬਟ ਆਸ-ਪਾਸ ਦੀ ਵੀ ਮੋਗਾ ਡਿਸਟ੍ਰਿਕਟ, ਫਰੀਦਕੋਟ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ ਵਿੱਚ ਆਪਰੇਟ ਕਰਦੇ ਸੀਗੇ। ਆ ਤਲਵੰਡੀ ਭਾਈ ਦੇ ਇੰਸਪੈਕਟਰ ਰਵੀ ਕੁਮਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਨਾਂ ਨੇ ਜਿਹੜੇ ਦੋ ਚੋਰ ਫੜੇ ਨੇ, ਇੱਕ ਤੇਜਾ ਸਿੰਘ ਤੇ ਦੂਜਾ ਸੁਖਪ੍ਰੀਤ, ਦੋਨੋਂ ਗਲਖੁਰਦ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਇਹਨਾਂ ਨੇ ਟੋਟਲ ਵੀਹ ਮੋਟਰਸਾਈਕਲਸ ਦੀ ਰਿਕਵਰੀ ਕੀਤੀ ਹੈ। ਇਹ ਜਿਹੜੀ ਚੋਰੀ ਹੈਗੀ, ਇਹ ਹੁਣ ਤੱਕ ਦੀ ਪੁੱਛਗਿੱਛ 'ਚ ਮੰਨਦੇ ਹੈ ਕਿ ਇਹਨਾਂ ਨੇ ਮੋਗਾ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਜ਼ੀਰਾ ਸਬ ਡਿਵੀਜ਼ਨ ਅਤੇ ਸਿਟੀ ਤੇ ਜਿਹੜਾ ਸਾਡਾ ਰੂਰਲ ਸਬ ਡਿਵੀਜ਼ਨ ਤੇ ਅਰਬਨ ਸਬ ਡਿਵੀਜ਼ਨ ਹੈ ਫਿਰੋਜ਼ਪੁਰ ਡਿਸਟ੍ਰਿਕਟ ਦਾ, ਉੱਥੇ ਇਹ ਬਾਈਕਸ ਦੀ ਚੋਰੀ ਕੀਤੀ ਹੈ। ਤੇ ਇਹ ਵੀ ਮੰਨਦੇ ਹੈ ਕਿ ਇਨ ਬਾਈਕ ਨੂੰ ਇਹ ਅੱਗੇ ਦੋ ਦੋ ਹਜ਼ਾਰ, ਢਾਈ ਢਾਈ ਹਜ਼ਾਰ ਦੇ ਰੁਪਏ ਦੇ ਵਿੱਚ ਭੇਜ ਦਿੰਦੇ ਸੀਗੇ ਤੇ ਕਾਫੀ ਟਾਈਮ ਸੇ ਇਹ ਐਜ਼ ਅ ਗੈਂਗ ਕੰਮ ਕਰ ਰਹੇ ਸੀਗੇ। ਅਹ ਇਹਦੇ ਵਿੱਚ ਜਿਹੜਾ ਤੇਜਾ ਸਿੰਘ ਹੈ, ਉਹਦੇ ਉੱਪਰ ਪੁਰਾਣਾ ਵੀ ਇੱਕ ਮੁਕੱਦਮਾ ਦਰਜ ਹੈ ਔਰ ਜਿਹੜਾ ਇਹ ਦੂਜਾ ਹੈਗਾ ਸੁਖਪ੍ਰੀਤ, ਉਹ ਇਹਦਾ ਨਏ ਟਾਈਮ ਤੇ ਸਾਥ ਦੇ ਰਿਹਾ ਸੀਗਾ ਔਰ ਕਾਫੀ ਟਾਈਮ ਤੋਂ ਹੀ ਆਪਰੇਟ ਕਰ ਰਹੇ ਸੀਗੇ ਤੇ ਸਾਡੀ ਜਿਹੜੀ ਆਮ ਜਨਤਾ ਹੈ ਉਹ ਬਾਰ-ਬਾਰ ਪਰੇਸ਼ਾਨ ਵੀ ਕਰ ਰਹੇ ਸੀਗੇ। ਅਹ ਇਸ ਤੋਂ ਇਲਾਵਾ ਥਾਣਾ ਕੁਲਗੜ੍ਹੀ ਮੇ ਜਿਹੜੇ ਸਾਡੇ ਇੰਸਪੈਕਟਰ ਗੁਰਮੀਤ ਸਿੰਘ ਹੈ, ਉਹਨਾਂ ਨੇ ਵੀ ਡਿਪਟੀ ਐਸਪੀ ਰੂਰਲ ਦੀ ਟੀਮ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅਹ ਦੋ ਵੱਡੇ ਚੋਰ ਜਿਹੜੇ ਸਿਟੀ ਤੇ ਰੂਰਲ ਏਰੀਆ ਦੋਨੋਂ ਸਾਡੇ ਫਿਰੋਜ਼ਪੁਰ ਦੇ ਦੋਨੋਂ ਹਲਕੇ ਦੇ ਵਿੱਚ ਕਾਫੀ ਪਰੇਸ਼ਾਨ ਕਰ ਰਹੇ ਸੀਗੇ ਲੋਗੋਂ ਨੂੰ, ਉਹਦੇ ਵਿੱਚ ਇੱਕ ਪ੍ਰਿਥਵੀ, ਜਿਹੜਾ ਰਾਤ ਵਿੱਚ ਜਿਹੜੀ ਬਰਗਲਰੀ ਹੁੰਦੀ ਹੈ, ਉਹ ਰਾਤ ਵਿੱਚ ਉਹਦਾ ਐਮਓ ਸੀਗਾ, ਰਾਤ ਵਿੱਚ ਘਰ ਵਿੱਚ ਜਬ ਲੋਕ ਨਹੀਂ ਹੁੰਦੇ ਸੀਗੇ, ਉੱਥੇ ਘੁਸ ਕੇ ਉੱਥੇ ਚੋਰੀ ਕਰਦਾ ਸੀ। ਤੇ ਦੂਜਾ ਜਿਹੜਾ ਹੈਗਾ ਪ੍ਰਥਮ, ਉਹ ਵੀ ਬਾਈ ਸਾਲ ਦਾ ਰਹਿਣ ਵਾਲਾ ਹੈ। ਉਹ ਦਿਨ ਦਹਾੜੇ ਜਿਹੜੀ ਸਨੈਚਿੰਗ ਹੁੰਦੀ ਹੈ, ਜਿਹੜਾ ਤੁਸੀਂ ਸੁਣਦੇ ਰਹਿੰਦੇ ਹੋ ਸਿਟੀ ਦੇ ਵਿੱਚ, ਕੈਂਟ ਦੇ ਵਿੱਚ, ਫੁਲਗੜੀ ਏਰੀਆ ਦੇ ਵਿੱਚ, ਉੱਥੇ ਆਪਰੇਟ ਕਰਦਾ ਸੀ। ਇਨ ਦੋਨੋਂ ਨੂੰ ਇੰਸਪੈਕਟਰ ਗੁਰਮੀਤ ਦੀ ਟੀਮ ਨੇ ਅ, ਬਹੁਤ ਹੀ ਮਿਹਨਤ ਨਾਲ ਪੂਰੇ ਇਨਪੁਟ पे काम करते हुए पकड़ा है। इन दोनों पे टोटल चार चार मुकदमे भी दर्ज हैं। दोनों पे ਵੱਖ-ਵੱਖ ਥਾਣੇ ਦੇ ਚਾਰ ਅਲੱਗ-ਅਲੱਗ ਮੁਕੱਦਮੇ ਦਰਜ ਨੇ। ਟੋਟਲ ਦੋਨੋਂ ਨੂੰ ਮਿਲਾ ਕੇ ਇਹਨਾਂ ਦੇ ਉੱਪਰ ਅੱਠ ਮੁਕੱਦਮੇ ਦਰਜ ਹੈ ਔਰ ਹੁਣ ਤੱਕ ਇਹ ਵੀ ਆਪਣੀ ਪੰਦਰਾਂ ਦੇ ਕਰੀਬ ਵਾਰਦਾतें ਮੰਨ ਰਹੇ ਨੇ, ਜਿਹੜੇ ਵਿੱਚ ਸਿਟੀ ਫਿਰੋਜ਼ਪੁਰ, ਕੈਂਟ ਫਿਰੋਜ਼ਪੁਰ, ਸਦਰ ਫਿਰੋਜ਼ਪੁਰ ਤੇ ਕੁਲਗੜੀ ਥਾਣੇ ਦੀ ਵਾਰਦਾतें ਹੈਗੀ ਜਿਨ ਸਾਹਮਣੇ ਆਈ ਹੈ। ਹੁਣ ਤੱਕ ਕੀ ਰਿਕਵਰੀ ਮੇ ਵੀ ਤਲਵੰਡੀ ਬਾਈ ਐਸਐਚਓ ਦੀ ਟੀਮ ਵੱਲੋਂ ਵੀਹ ਮੋਟਰਸਾਈਕਲ ਰਿਕਵਰ ਆਲਰੇਡੀ ਕੀਤੇ ਜਾ ਚੁੱਕੇ ਨੇ ਤੇ ਜਿਹੜੀ ਅ, ਸਾਡੀ ਕੁਲਗੜੀ ਦੀ ਟੀਮ ਹੈ, ਉਹਨਾਂ ਦੇ ਵੱਲੋਂ ਮੋਟਰਸਾਈਕਲ, ਮੋਬਾਈਲ ਫੋਨ ਪੰਜ, ਡੇਢ ਲੱਖ ਰੁਪਏ ਜੋ ਰਾਤ ਮੇਂ ਇਹਨਾਂ ਨੇ ਚੋਰੀ ਕੀਤੇ ਸੀਗੇ, ਸੋਨੇ ਦੀ ਚੇਨ, ਸੋਨੇ ਦੀ ਮੁੰਦਰੀ ਤੇ ਇਤਿਆਦਿ ਇੱਦਾਂ ਦੇ ਆਰਟੀਕਲ ਰਿਕਵਰ ਕੀਤੇ ਹੈ। ਅਸੀਂ ਇਹੀ ਹੋਪ ਕਰਦੇ ਹਾਂ ਕਿ ਇਹ ਜਿਹੜੇ ਬੰਦੇ ਰਾਤ ਮੇ ਦਿਨ ਮੇ ਸਾਡੇ ਆਮ ਨਾਗਰਿਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵੱਖ-ਵੱਖ ਮਾਧਿਅਮ ਸੇ ਸਨੈਚਿੰਗ ਕਰਦੇ ਸੀ, ਬਰਗਲਰੀ ਕਰਦੇ ਸੀ, ਚੋਰੀ ਕਰਦੇ ਸੀ, ਉਹਨਾਂ 'ਤੇ ਅਸੀਂ ਕਾਬੂ ਕਰ ਰਹੇ ਨੇ ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੀ ਇਹ ਮੁਹਿੰਮ ਹੈ, ਚੋਰਾਂ ਨੂੰ ਉਹਨਾਂ ਦੀ ਜੋ ਸਹੀ ਜਗ੍ਹਾ ਹੈ, ਅਸਲ ਜਗ੍ਹਾ ਵਹਾਂ ਪਹੁੰਚਾਣੇ ਦੀ, ਵਹਾਂ ਤੱਕ ਉਹਨੂੰ ਪਹੁੰਚਾਇਆ ਜਾਏ ਤੇ ਜਿਹੜਾ ਸਾਡਾ ਜ਼ਿਲ੍ਹਾ ਹੈ, ਉਹਦੇ ਵਿੱਚ ਸ਼ਾਂਤੀ ਤੇ ਅਮਨ ਕਾਇਮ ਰਹੇ।
ਮੈਡਮ।